ਅਬਸਰ ਦਿਹਾਤੀ ਪੁਲਿਸ ਐਸਐਸਪੀ ਆਫਿਸ ਅਗਾਂ ਸਭ ਨੂੰ ਜੀ ਆਇਆਂ ਸਾਡਾ ਨਿੱਘਾ ਸਵਾਗਤ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਅ ਅਬਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਕੇਸਾਂ ਦੇ ਵਿੱਚ ਅ ਨਸ਼ੇ ਦੀ ਜੋ ਸਮਗਰੀ ਹੈ ਉਹਦੀ ਜਿਹੜੀ ਰਿਕਵਰੀ ਹੋਈ ਹੈ ਪਲੱਸ ਜੋ ਅਕਿਊਜ਼ਡ ਫੜੇ ਨੇ ਉਹਨਾਂ ਦੀ ਬਰੀਫਿੰਗ ਲਈ ਇੱਥੇ ਕੀਤੀ ਜਾ ਰਹੀ ਹੈ ਸਭ ਤੋਂ ਪਹਿਲਾਂ ਪਹਿਲਾ ਕੇਸ ਜਿਹੜਾ ਹੈ ਅਜਨਾਲੇ ਪਾਣੀ ਦਾ ਜਿੱਥੇ ਅਜਨਾਲਾ ਥਾਣਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕੀਤਾ ਦੋ ਦੋਸ਼ੀ ਸੀ ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਇਹ ਦੋਨੋਂ ਦੋਸ਼ੀ ਜੋ ਹੈ ਇੱਕ ਮੋਟਰਸਾਈਕਲ ਤੇ ਇੱਕ ਪਿੱਠੂ ਬੈਗ ਸਮੇਤ ਜਾ ਰਹੇ ਸੀ ਜਦੋਂ ਪੁਲਿਸ ਪਾਰਟੀ ਵੱਲੋਂ ਸ਼ੱਕ ਦੇ ਬਨਾਤੇ ਇਹਨਾਂ ਨੂੰ ਰੋਕਣ ਦੇ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ ਉਸ ਤੋਂ ਬਾਅਦ ਇਹਨਾਂ ਨੂੰ ਚੇਜ਼ ਕਰਕੇ ਪ੍ਰੋਪਰ ਰੋਕਿਆ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਇਹ ਰਿਕਵਰੀ ਜਿਹੜੀ ਹੈ ਨਾ ਕਿ ਕੋਈ ਹੈ ਇਸ ਦੇ ਵਿੱਚ ਜੋ ਇਹ ਦੋ ਵਿਅਕਤੀ ਸੀ ਹਰਮਨ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਬਾਬਾ ਬਕਾਲ ਤੇ ਇਸ ਦੇ ਨਾਲ ਜਿਹੜਾ ਇਸ ਦਾ ਜਿਹੜਾ ਸਾਥੀ ਸੀ ਚਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਕੁਲਵਿੰਦਰ ਸਿੰਘ ਇਹ ਦੋ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਸਨ ਇੱਕ ਤੋਂ ਬੈਗ ਦੇ ਵਿੱਚ ਜੋ ਨਸ਼ੇ ਦੀ ਖੇਪ ਸੀ ਉਹ ਬਰੰਦ ਹੋਈ ਹੈ ਜੋ ਇਹ ਨਸ਼ੇ ਦੀ ਖੇਪ ਹੈ ਇਹ ਕਰੀਬਨ 2 ਕਿਲੋ ਤੇ 16 ਗ੍ਰਾਮ ਸੁਮੇਤ ਜਿਹੜਾ ਹੈ ਪੈਕਿੰਗ ਮਟੀਰੀਅਲ ਜੋ ਕਿ 100 ਗ੍ਰਾਮ ਤਕਰੀਬਨ ਸੀ ਉਹਦੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ 1.40 ਹਜ਼ਾਰ ਦੇ ਕਰੀਬਨ ਜੜੀ ਹੈ ਧਾਕਮ ਦੀ ਉਹ ਵੀ ਨਾਲ ਤੋਂ ਬਰੰਦ ਹੋਈ ਹੈ ਸੋ ਇਸ ਤਰੀਕੇ ਨਾਲ ਇਸ ਇਸ ਕੇਸ ਦੇ ਵਿੱਚ ਖਾਨਾ ਜਨਾਲਾ ਵੱਲੋਂ 2 ਕਿਲੋ 16 ਗ੍ਰਾਮ ਹੈਰੋਇਨ ਦੀ ਰਿਕਵਰੀ ਮੋਟਰਸਾਈਕਲ ਦੀ ਰਿਕਵਰੀ ਤੇ ਨਾਲ ਹੀ ਡਰੱਗ ਮਨੀ 1 ਲੱਖ 40 ਹਜ਼ਾਰ ਦੇ ਕਰੀਬ ਉਹਦੀ ਰਿਕਵਰੀ ਹੋਈ ਹੈ ਜੋ ਇਸ ਦਾ ਸਾਥੀ ਸ਼ਮਸ਼ੇਰ ਸਿੰਘ ਜਿਹੜਾ ਜਿੰਝ ਕਾਬਿਆ ਗ੍ਰਿਫਤਾਰ ਸਾਡੀ ਪੁਲਿਸ ਪਾਰਟੀ ਲੱਗੀ ਹੋਈ ਹੈ ਜਲਦੀ ਉਹਨੂੰ ਵੀ ਕਾਬੂ ਕਰ ਲਿਆ ਜਾ ਇਸ ਤੋਂ ਇਲਾਵਾ ਤੇ ਵੀ ਥਾਣਾ ਮਹਿਤਾ ਵੱਲੋਂ 1 ਕਿਲੋ ਕਰੀਬਨ 600 ਗ੍ਰਾਮ ਦੇ ਕਰੀਬਨ ਜੜੀ ਹੈ ਓਪੀਐਮ ਅਫੀਮ ਦੀ ਰਿਕਵਰੀ ਹੋਈ ਹੈ ਇਨੇ ਨੇ ਬੜੇ ਹੀ ਪ੍ਰੋਫੈਸ਼ਨਲ ਢੰਗ ਦੇ ਨਾਲ ਜਿਹੜਾ ਹੈ ਇਸ ਜਿਹੜਾ ਹੈ ਰਿਕਵਰੀ ਨੂੰ ਜਿਹੜਾ ਹੈ ਕਿਤਾ ਨਾਕੇ ਤੇ ਪਾਇਸ ਨੂੰ ਪਟਾਇ ਪਾਇਸ ਦੀ ਮਦਦ ਨਾਲ ਜੋ ਹੈ ਡਰਾਈਵਰ ਤੇ ਜਿਹੜਾ ਓਬਜੈਕਟਿਵ ਨੂੰ ਜਿਹੜਾ ਹੈ ਪਾਇਸ ਨੂੰ ਚੈੱਕ ਕਰ ਉਹ ਤੇ ਐਕਸੈਸਿੰਗ ਰਿਕਵਰੀ ਅਲਰੇਡੀ ਦਸ ਜਦੋਂ ਚੱਕਿਆ ਇਹ ਜਿਹੜਾ ਹੈ ਗੱਡੀ ਸਾਈਡ ਤੇ ਲਾ ਕੇ ਥੋੜੀ ਜਿਹੜੀ ਹੈ ਸੈਕੰਡਰੀ ਸੀ ਗਈ ਇਹਨਾਂ ਨੂੰ ਪੁੱਛਿਆ ਜੀ ਤਾਂ ਜਦੋਂ ਫਰੀਕੀ ਨਾਲ ਜਾਂਚ ਕੀਤੀ ਗਈ ਹੈ ਜਿਹੜਾ ਡੈਸ਼ਬੋਰਡ ਹੈ ਉਹਦੇ ਵਿੱਚ ਜਿਹੜੀ ਕੈਵਿਟੀ ਬਣੀ ਹੋਈ ਸੀ ਜਿਹਦੇ ਵਿੱਚ ਉਹ ਸਾਰੇ ਫੀਮ ਜਿਹੜੀ ਹੈ ਉੱਥੋਂ ਇਹ ਬ੍ਰਾਮਦ ਹੋਈ। ਤੋਂ ਇਸ ਤਰੀਕੇ ਨਾਲ ਬੜਾ ਵਧੀਆ ਇਹਨਾਂ ਨੇ ਪਾਇਸ ਐਪ ਜਿਹੜੀ ਪੰਜਾਬ ਪੁਲਿਸ ਕੋਲ ਡਿਵੈਲਪ ਕੀਤੀ ਗਈ ਹੈ ਜਿਹਦੇ ਵਿੱਚ ਕੀ ਦੋਸ਼ੀ ਉਹਨਾਂ ਦਾ ਜਿਹੜਾ ਜਿਹੜਾ ਉਹਨਾਂ ਦਾ ਹਿਸਟਰੀ ਹੁੰਦੀ ਹੈ ਉਹਨਾਂ ਦੇ ਕਿੰਨੇ ਪਰਚੇ ਹੋਏ ਨੇ ਉਸ ਐਪ ਦੀ ਮਦਦ ਨਾਲ ਜਿਹੜਾ ਹੈ ਇਹ ਦੋਸ਼ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਸ ਤਰੀਕੇ ਨਾਲ ਅੰਮਸਤਿ ਪੁਲਿਸ ਵੱਲੋਂ ਦੋ ਵਕਤ ਕੇਸਾਂ ਦੇ ਵਿੱਚ ਹੈਰਨ ਤੇ ਫਕੀਮ ਦੇ ਰਿਕਵਰੀ ਸਮੇਂ ਦੋ ਵਿਅਕਤੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ